ਮੇਰੇ ਪੁੱਤਰ ਨੂੰ ਭੇਜੋ, ਵਰਿੰਦਰ ਨੂੰ।
ਵਰਿੰਦਰ ਕਦੋਂ ਗਿਆ ਸੀ ਅਮਰੀਕਾ ਦੇ ਵਿੱਚ?
ਹਾਏ, 20 ਮਾਰਚ ਨੂੰ ਗਿਆ ਸੀ। ਹਾਏ, ਮੇਰੀ ਤੇ ਭੈਣ ਦੁੱਖਾਂ 'ਚ ਮਰ ਚੱਲੀ ਏ। ਹਾਏ, ਮੇਰੀ ਭੈਣ ਨੂੰ ਇਨਸਾਫ਼ ਚਾਹੀਦਾ ਸੀ।
ਵਰਿੰਦਰ ਕਿਹੜੇ ਸ਼ਹਿਰ ਰਹਿੰਦਾ ਸੀ ਅਮਰੀਕਾ ਦੇ ਵਿੱਚ?
ਗੰਨਾ ਰਹਿੰਦਾ ਸੀ। ਹਾਏ, ਮੇਰਾ ਪੁੱਤਰ ਆ ਜਾ, ਸਾਨੂੰ ਤੇ ਕੁਛ ਨਹੀਂ ਚਾਹੀਦਾ। ਹਾਏ, ਸਾਨੂੰ ਕੁਛ ਨਹੀਂ ਚਾਹੀਦਾ, ਮੇਰੇ ਪੁੱਤਰ ਦੀ ਹਾਏ, ਸਾਨੂੰ ਦਿਖਾ ਦੇ ਇੱਕ ਵਾਰੀ। ਹਾਏ, ਮੇਰੀ ਮਾਂ ਭੈਣ ਨੂੰ ਇਨਸਾਫ਼ ਮਿਲ ਜੇ।
20 ਮਾਰਚ ਨੂੰ ਗਿਆ ਸੀ।
ਹਾਂਜੀ।
ਬੜੇ ਚਾਵਾਂ ਨਾਲ ਘੱਲਿਆ ਸੀ, ਕਰਜ਼ਾ ਚੁੱਕ ਕੇ ਘੱਲਿਆ, ਅਜੇ ਤੇ ਰਾਹ ਨਹੀਂ ਮੈਲਾ ਹੋਇਆ ਉਹਦਾ, ਉਹਦੇ ਪੈਸੇ ਵੀ ਨਹੀਂ ਲੱਥੇ ਅਜੇ। ਸਟੋਰ ਤੋਂ ਬਾਹਰ ਨਿਕਲਿਆ, ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸਾਈਕਲ 'ਚ ਮਾਰੀ ਗੱਡੀ, ਹਾਦਸਾ ਹੋ ਗਿਆ ਉਹਦੇ ਨਾਲ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ? ਕਿਹਨਾਂ ਨੇ ਦੱਸਿਆ ਤੁਹਾਨੂੰ ਜਿਹੜੀ ਸਮਾਚਾਰ?
ਹਾਏ, ਕਿਸੇ ਨੇ ਫੋਨ ਲਾਇਆ ਸੀ, ਕਹਿੰਦੇ ਤੁਹਾਡਾ ਬੇਟਾ ਏਦਾਂ ਏਦਾਂ ਹੋ ਗਿਆ ਹੈ, ਮਾਲਕ ਉਹਦੇ ਨੂੰ।
ਵਰਿੰਦਰ ਦੀ ਇੱਕ ਸੜਕ ਹਾਦਸੇ ਦੇ ਨਾਲ ਇੰਡੀਆਨਾ ਦੇ ਵਿੱਚ ਮੌਤ ਹੋਈ ਆ। ਕਦੋਂ ਗਿਆ ਸੀ ਵਰਿੰਦਰ ਉੱਥੇ ਅਮਰੀਕਾ ਦੇ ਵਿੱਚ?
ਵਰਿੰਦਰ ਨੂੰ 10 ਕੁ ਮਹੀਨੇ ਹੋਏ ਆ ਜੀ ਗਏ ਨੂੰ। ਇੱਕ ਗੈਸ ਸਟੇਸ਼ਨ ਤੇ ਕੰਮ ਕਰਦਾ ਸੀ। ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਔਰ ਉਹਦੇ ਨਾਲ ਹੀ ਹਾਦਸੇ 'ਚ ਇਹਦੀ ਮੌਤ ਹੋ ਗਈ। ਬਹੁਤ ਦੁੱਖ ਦੀ ਗੱਲ ਹੈ, ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਹੈ, ਪਿਓ ਮੁੰਡੇ ਦਾ ਡੈਡੀ ਵੀ ਹੈ ਨਹੀਂ ਤੇ ਬਹੁਤ ਗਰੀਬ ਘਰ ਤੋਂ ਸੀ ਵਿਚਾਰਾ, ਕਰਜ਼ਾ ਕੁਰਜ਼ਾ ਚੁੱਕ ਕੇ ਗਏ ਸੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਇਹਨਾਂ ਦੀ ਮ੍ਰਿਤਕ ਦੇਹ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ, ਆਪਣੇ ਹੱਥਾਂ ਦੇ ਨਾਲ ਪਰਿਵਾਰ ਸੰਸਕਾਰ ਕਰ ਸਕੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ।